ਜੁਗੋ ਜੁਗ ਅਟਲ। ਵਾਲੀਏ ਕੁਲ ਆਲਮ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੰਧਿਆ ਦੇ ਦੀਵਾਨਾਂ ਸਮੇਂ ਜੁੜ ਬੈਠੀ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਵਡਭਾਗੇ ਹਾਂ ਜੋ ਸਤਿਗੁਰਾਂ ਨੇ ਬਖਸ਼ਿਸ਼ ਕਰਕੇ ਪਾਵਨ ਗੋਦ ਅੰਦਰ ਬੈਠਣ ਦਾ ਸੁਭਾਗਾ ਸਮਾਂ ਬਖਸ਼ਿਸ਼ ਕੀਤਾ ਹੈ। ਆਓ ਯਤਨ ਕਰੀਏ ਜਿਤਨਾ ਕੁ ਸਮਾਂ ਸਤਿਗੁਰੂ ਜੀ ਬਖਸ਼ਿਸ਼ ਕਰਨ, ਪਾਵਨ ਗੁਰ ਇਤਿਹਾਸ ਦੀ ਵਿਚਾਰ ਕਰ ਸਕੀਏ। ਜਿਤਨੇ ਕੁ ਵੀ ਸਤਿਗੁਰਾਂ ਦੀ ਪਾਵਨ ਗੋਦ ਅੰਦਰ ਜੁੜ ਬੈਠੇ ਹੋ, ਅਸੀਸ ਰੂਪ ਅੰਦਰ ਫਤਿਹ ਬੁਲਾਓ। ਸਤਿਗੁਰਾਂ ਨੂੰ ਸੀਸ ਝੁਕਾ ਕਰਕੇ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੇ ਦੀਵਾਨ ਅੰਦਰ ਅਸੀਂ ਵਿਚਾਰਨ ਦਾ ਯਤਨ ਕੀਤਾ ਸੀ ਕਿ ਕਿਵੇਂ ਅਕਬਰ ਤੋਂ ਬਾਅਦ ਜਹਾਂਗੀਰ ਗੱਦੀ ਤੇ ਬੈਠਦਾ ਹੈ ਤੇ ਜਦੋਂ ਜਹਾਂਗੀਰ ਗੱਦੀ ਸੰਭਾਲਦਾ ਹੈ ਤੇ ਲੋਕਾਂ ਦੀਆਂ ਗੱਲਾਂ ਵਿੱਚ ਆਣ ਕਰਕੇ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੂੰ ਤਸੀਹੇ ਦੇ ਕੇ ਸ਼ਹੀਦ ਕਰਵਾ ਦਿੰਦਾ ਹੈ। ਇੱਧਰ ਛੇਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ। ਅਕਾਲ ਤਖਤ ਸਾਹਿਬ ਦੀ ਸਥਾਪਨਾ ਹੁੰਦੀ ਹੈ, ਸਿੱਖਾਂ ਦਾ ਵੱਖਰਾ ਤਖਤ ਬਣਦਾ ਹੈ। ਹਿੰਦੁਸਤਾਨ ਦੇ ਅੰਦਰ ਇੱਕ ਪਾਸੇ ਜਹਾਂਗੀਰ ਦਾ ਦਰਬਾਰ ਲੱਗਦਾ, ਜਹਾਂਗੀਰ ਦਾ ਤਖਤ ਸਜਦਾ ਤੇ ਉਹਦੇ ਰਾਜ ਦੇ ਅੰਦਰ ਐਲਾਨ ਕੀਤੇ ਹੋਏ ਸਨ ਕਿ ਕੋਈ ਬੰਦਾ ਬਾਦਸ਼ਾਹ ਤੋਂ ਬਿਨਾਂ ਉੱਚੀ ਥਾਂ ਤੇ ਨਹੀਂ ਬੈਠ ਸਕਦਾ, ਕੋਈ ਬੰਦਾ ਘੋੜਿਆਂ ਦੀ ਸਵਾਰੀ ਨਹੀਂ ਕਰ ਸਕਦਾ, ਸ਼ਸਤਰ ਨਹੀਂ ਚਲਾ ਸਕਦਾ। ਇਸ ਤਰੀਕੇ ਦੇ ਐਲਾਨ ਕੀਤੇ। ਇਧਰ ਸਤਿਗੁਰਾਂ ਨੇ ਸਾਰੇ ਹੀ ਉਹ ਕੰਮ ਕੀਤੇ ਜਿਹੜਿਆਂ ਕੰਮਾਂ ਤੋਂ ਜਹਾਂਗੀਰ ਰੋਕਣਾ ਚਾਹੁੰਦਾ ਸੀ। ਸਤਿਗੁਰਾਂ ਨੇ ਉੱਚਾ ਥੜਾ ਬਣਾ ਕਰਕੇ ਤਖਤ ਸਜਾਇਆ, ਤਖਤ ਦੇ ਉੱਤੇ ਬੈਠੇ ਵੀ, ਘੋੜਿਆਂ ਦੀ ਸਵਾਰੀ ਵੀ ਕੀਤੀ, ਸ਼ਸਤਰ ਵੀ ਰੱਖੇ। ਇਧਰ ਅਕਾਲ ਤਖਤ ਸਾਹਿਬ ਤੇ ਸਿੱਖਾਂ ਦੇ ਫੈਸਲੇ ਹੋਣ ਲੱਗੇ।
ਦੋ ਗੁਰੂ ਘਰ ਦੇ ਬੜੇ ਪਿਆਰੇ ਢਾਡੀ ਭਾਈ ਨੱਥਾ ਤੇ ਭਾਈ ਅਬਦੁੱਲਾ ਆਣ ਕਰਕੇ ਗੁਰੂ ਕੀਆਂ ਵਾਰਾਂ ਦੇ ਨਾਲ ਸੰਗਤਾਂ ਦੇ ਨਾਲ ਸਾਂਝ ਪਾਉਂਦੇ, ਸੰਗਤਾਂ ਵਾਰਾਂ ਸੁਣਦੀਆਂ, ਅੰਦਰ ਜੋਸ਼ ਪੈਦਾ ਹੁੰਦਾ, ਜ਼ੁਲਮ ਦੇ ਖਿਲਾਫ ਲੜਨ ਵਾਸਤੇ, ਮਰਨ ਵਾਸਤੇ ਸਿੱਖ ਤਿਆਰ ਹੋ ਜਾਂਦੇ। ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ ਸੁਣਦੇ ਨੇ। ਆਸਾ ਦੀ ਵਾਰ ਦਾ ਕੀਰਤਨ ਸੁਣ ਕੇ ਅੰਦਰ ਦੇ ਤੇ ਬਾਹਰ ਦੇ ਵਿਕਾਰਾਂ ਦੇ ਨਾਲ ਲੜਨ ਵਾਸਤੇ ਤਿਆਰ ਹੁੰਦੇ ਨੇ। ਆਪਣੇ ਅਧਿਆਤਮਿਕ ਜੀਵਨ ਨੂੰ ਸੋਹਣਾ ਬਣਾਉਣ ਦਾ ਯਤਨ ਕਰਦੇ ਤੇ ਜਦੋਂ ਅਕਾਲ ਤਖਤ ਸਾਹਿਬ ਦੇ ਵਿੱਚ ਆਣ ਕੇ ਬੈਠਦੇ ਨੇ, ਇੱਥੇ ਢਾਡੀ ਵਾਰਾਂ ਚੱਲਦੀਆਂ ਤੇ ਢਾਡੀ ਵਾਰਾਂ ਸੁਣ ਕਰਕੇ ਫਿਰ ਜਿਹੜੇ ਬਾਹਰ ਦੇ ਦੁਸ਼ਮਣ, ਬਾਹਰ ਦੇ ਜ਼ੁਲਮ ਕਰਨ ਵਾਲੇ ਰਾਜੇ ਨੇ, ਉਹਨਾਂ ਨੂੰ ਠੱਲ ਪਾਉਣ ਦੇ ਵਾਸਤੇ ਸਿੱਖ ਤਿਆਰ ਹੋ ਜਾਂਦੇ। ਸਤਿਗੁਰਾਂ ਨੇ ਆਦੇਸ਼ ਕੀਤੇ, ਭਾਈ ਅੱਜ ਤੋਂ ਬਾਅਦ ਜੇ ਭੇਟਾ ਲੈ ਕੇ ਆਉਣੀ ਹੈ, ਵਧੀਆ ਘੋੜੇ, ਵਧੀਆ ਸ਼ਸਤਰ ਲੈ ਕੇ ਆਓ। ਫੌਜਾਂ ਤਿਆਰ ਹੋਣ ਲੱਗੀਆਂ। ਜਦੋਂ ਇੱਧਰ ਝੂਠ ਦੇ ਬਾਦਸ਼ਾਹ, ਝੂਠ ਦੇ ਰਾਜ ਕਰਨ ਵਾਲੇ ਜਹਾਂਗੀਰ ਨੇ ਸੁਣਿਆ ਕਿ ਮੇਰੇ ਰਾਜ ਦੇ ਵਿੱਚ ਹੀ ਇੱਕ ਹੋਰ ਰਾਜ ਕਾਇਮ ਹੋ ਰਿਹਾ ਹੈ, ਪੈਦਾ ਹੋ ਰਿਹਾ ਹੈ, ਉਹਨੇ ਸਤਿਗੁਰਾਂ ਨੂੰ ਗ੍ਰਿਫਤਾਰ ਕਰਨ ਦਾ ਹੁਕਮ ਦੇ ਦਿੱਤਾ। ਛੇਵੇਂ ਪਾਤਸ਼ਾਹ ਦੀ ਗ੍ਰਿਫਤਾਰੀ ਹੋਈ। ਗਵਾਲੀਅਰ ਦੇ ਕਿਲ੍ਹੇ ਦੇ ਅੰਦਰ ਸਤਿਗੁਰਾਂ ਨੂੰ ਕੈਦ ਕੀਤਾ ਗਿਆ। ਲੰਬਾ ਸਮਾਂ ਉਹਨਾਂ ਨੂੰ ਉੱਥੇ ਕੈਦ ਰੱਖਿਆ। ਇਤਿਹਾਸ ਕਹਿੰਦਾ ਸਮਾਂ ਬੀਤਦਾ, ਜਹਾਂਗੀਰ ਬਿਮਾਰ ਪੈਂਦਾ। ਸਾਰੇ ਵੈਦਾਂ ਕੋਲੋਂ ਦਵਾਈ ਲੈ ਕੇ ਜਦੋਂ ਠੀਕ ਨਾ ਹੋਇਆ ਤੇ ਉਹਦੀ ਘਰਵਾਲੀ ਨੇ ਸਾਈਂ ਮੀਆਂ ਮੀਰ ਦੇ ਅੱਗੇ ਬੇਨਤੀ ਕੀਤੀ। ਸਾਈਂ ਮੀਆਂ ਮੀਰ ਮੁਸਲਮਾਨ ਧਰਮ ਦੇ ਬੜੇ ਪ੍ਰਸਿੱਧ ਮੰਨੇ ਪਰਮੰਨੇ ਪੀਰ ਸਨ। ਉਹਨਾਂ ਨੇ ਕਿਹਾ, ਸਤਿਗੁਰੂ ਜੀ, ਜਹਾਂਗੀਰ ਬੜਾ ਬਿਮਾਰ ਹੈ। ਤੇ ਸਾਈਂ ਮੀਆਂ ਮੀਰ ਨੇ ਉਹਦੀ ਘਰਵਾਲੀ ਨੂੰ ਕਿਹਾ ਵੀ ਜੇ ਇਹ ਗੁਰੂ ਸਾਹਿਬ ਨੂੰ ਕੈਦ ਕਰਕੇ ਰੱਖਿਆ ਹੋਇਆ ਤਾਂ ਕਰਕੇ ਇਹਦੀ ਇਹ ਹਾਲਤ ਬਣੀ ਹੋਈ ਹੈ, ਜੇ ਗੁਰੂ ਸਾਹਿਬ ਨੂੰ ਰਿਹਾ ਕਰਦੇ ਤੇ ਇਹਦਾ ਬਿਮਾਰੀ ਤੋਂ ਖਹਿੜਾ ਛੁੱਟ ਜਾਏਗਾ। ਜਹਾਂਗੀਰ ਨੇ ਛੇਵੇਂ ਪਾਤਸ਼ਾਹ ਨੂੰ ਰਿਹਾ ਕੀਤਾ, ਨਾਲ ਬਵੰਜਾ ਰਾਜੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾ ਹੋਏ। ਇਸ ਤੋਂ ਬਾਅਦ ਦਾ ਜਿਹੜਾ ਸਮਾਂ ਬੀਤਦਾ ਉਹ ਜਹਾਂਗੀਰ ਦੇ ਨਾਲ ਸੁਖਾਵੇਂ ਹਾਲਾਤਾਂ ਵਾਲਾ ਬੀਤਦਾ। ਬੇਸ਼ੱਕ ਜਹਾਂਗੀਰ ਨੇ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਰਵਾਇਆ ਹੋਇਆ, ਉਹ ਵੱਡਾ ਦੋਸ਼ੀ ਹੈ, ਪਰ ਜਦੋਂ ਢਹਿ ਕਰਕੇ ਗੁਰੂ ਘਰ ਦੇ ਵਿੱਚ ਆ ਗਿਆ, ਗੁਰੂ ਨੇ ਗਲ ਨਾਲ ਲਾ ਲਿਆ। ਫਿਰ ਲੰਬਾ ਸਮਾਂ ਅਸੀਂ ਜਿਹੜਾ ਪੜ੍ਹਦੇ ਹਾਂ, ਉਹ ਜਹਾਂਗੀਰ ਤੇ ਸਤਿਗੁਰੂ ਦੇ ਗੁਰੂ ਘਰ ਦੇ ਸੰਬੰਧ ਜਿਹੜੇ ਨੇ ਪਿਆਰ ਵਾਲੇ ਚੱਲੇ। ਸਮਾਂ ਬੀਤਿਆ, ਜਹਾਂਗੀਰ ਦੀ ਮੌਤ ਤੋਂ ਬਾਅਦ ਸ਼ਾਹਜਹਾਨ ਉਹਦਾ ਪੁੱਤਰ ਗੱਦੀ ਤੇ ਬੈਠਾ।
ਇਧਰ ਛੇਵੇਂ ਪਾਤਸ਼ਾਹ ਦਾ ਸਮਾਂ ਹੀ ਚੱਲਦਾ ਪਿਆ। ਸ਼ਾਹਜਹਾਨ ਦੇ ਸਮੇਂ ਦੇ ਅੰਦਰ ਛੇਵੇਂ ਪਾਤਸ਼ਾਹ ਦੇ ਨਾਲ ਸ਼ਾਹਜਹਾਨ ਦੀਆਂ ਚਾਰ ਜੰਗਾਂ ਹੋਈਆਂ। ਪਹਿਲੀ ਜੰਗ ਅੰਮ੍ਰਿਤਸਰ ਦੀ ਧਰਤੀ ਤੇ ਸਿੱਖਾਂ ਨੇ ਆਪਣੇ ਇਤਿਹਾਸ ਵਿੱਚ ਪਹਿਲੀ ਜੰਗ ਲੜੀ। ਜਦੋਂ ਘਰ ਵਿੱਚ ਬੀਬੀ ਵੀਰੋ ਦਾ ਵਿਆਹ ਰੱਖਿਆ ਹੋਇਆ, ਉਧਰ ਸ਼ਿਕਾਰ ਖੇਡਣ ਸਿੱਖ ਗਏ, ਇੱਕ ਬਾਜ ਤੋਂ ਝਗੜਾ ਹੋ ਗਿਆ, ਤੁਰਕ ਮੁਗਲ ਚੜ੍ਹ ਕੇ ਆ ਗਏ ਤੇ ਅੰਮ੍ਰਿਤਸਰ ਦੀ ਧਰਤੀ ਤੇ ਬਿਨਾਂ ਤਿਆਰੀ ਤੋਂ ਗੁਰੂ ਕੇ ਸਿੱਖਾਂ ਨੇ ਦ੍ਰਿੜਤਾ ਦੇ ਨਾਲ, ਯਕੀਨ ਭਰੋਸੇ ਦੇ ਨਾਲ ਜੰਗ ਕੀਤੀ। ਅੱਜ ਵੀ ਤੁਸੀਂ ਕਦੀ ਅੰਮ੍ਰਿਤਸਰ ਜਾਓ, ਲੋਹਗੜ੍ਹ ਦੇ ਕਿਲ੍ਹੇ ਦੇ ਅੰਦਰ ਲੱਕੜ ਦੀ ਬਣੀ ਹੋਈ ਤੋਪ ਪਈ ਹੈ, ਜਿਹੜੀ ਸਿੱਖਾਂ ਨੇ ਉਸੇ ਸਮੇਂ ਹੱਥੀਂ ਤੋਪ ਬਣਾ ਕਰਕੇ ਤੇ ਦੁਸ਼ਮਣ ਦਾ ਮੁਕਾਬਲਾ ਕੀਤਾ ਸੀ। ਉਹ ਲੱਕੜ ਨੂੰ ਖੋਖਲੀ ਕਰਕੇ ਹੱਥੀਂ ਤੋਪ ਬਣਾ ਕੇ ਪਹਿਲੀ ਜੰਗ ਲੜੀ ਤੇ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਜੰਗ ਵਿੱਚ ਫਤਿਹ ਮਿਲੀ। ਛੇਵੇਂ ਪਾਤਸ਼ਾਹ ਨੇ ਚਾਰ ਜੰਗਾਂ ਲੜੀਆਂ, ਚਾਰੇ ਜੰਗਾਂ ਦੇ ਵਿੱਚ ਉਹਨਾਂ ਦੀ ਜਿੱਤ ਹੋਈ। ਸ਼ਾਹਜਹਾਨ ਦਾ ਸਮਾਂ ਬਤੀਤ ਹੁੰਦਾ ਹੈ। ਸ਼ਾਹਜਹਾਨ ਦੀ ਮੌਤ ਹੋਣ ਤੋਂ ਬਾਅਦ ਇੱਧਰ ਔਰੰਗਜ਼ੇਬ ਗੱਦੀ ਤੇ ਬੈਠਦਾ ਹੈ ਤੇ ਇੱਧਰ ਛੇਵੇਂ ਪਾਤਸ਼ਾਹ ਤੋਂ ਬਾਅਦ ਸੱਤਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਗੁਰਤਾ ਗੱਦੀ ਸੰਭਾਲਦੇ ਨੇ। ਸੱਤਵੇਂ ਪਾਤਸ਼ਾਹ ਦੇ ਵੇਲੇ ਬੇਸ਼ੱਕ ਮਾਹੌਲ ਸੁੱਖ ਵਾਲਾ ਰਿਹਾ, ਸੁਖਾਵਾਂ ਰਿਹਾ, ਕੋਈ ਜੰਗ ਨਹੀਂ ਹੋਈ, ਲੇਕਿਨ ਇਤਿਹਾਸ ਕਹਿੰਦਾ ਕਿ ਸੱਤਵੇਂ ਪਾਤਸ਼ਾਹ ਹਰ ਸਮੇਂ ਆਪਣੇ ਨਾਲ ਬਾਈ ਸੌ ਘੋੜਸਵਾਰ ਤਿਆਰ ਬਰ ਤਿਆਰ ਸਿੱਖਾਂ ਦਾ ਰੱਖਦੇ ਸਨ। ਔਰੰਗਜ਼ੇਬ ਨੇ ਇੱਕ ਸਮੇਂ ਸੱਤਵੇਂ ਪਾਤਸ਼ਾਹ ਨੂੰ ਆਪਣੇ ਦਰਬਾਰ ਵਿੱਚ ਬੁਲਾਇਆ। ਦਰਬਾਰ ਵਿੱਚ ਮੁਲਾਕਾਤ ਕਰਨ ਵਾਸਤੇ ਸੁਨੇਹਾ ਘੱਲਿਆ, ਕੁਝ ਵਿਚਾਰਾਂ ਕਰਨ ਦੇ ਵਾਸਤੇ ਸੁਨੇਹਾ ਘੱਲਿਆ। ਇੱਧਰ ਸਤਿਗੁਰਾਂ ਨੇ ਆਪਣੇ ਵੱਡੇ ਪੁੱਤਰ ਰਾਮ ਰਾਏ ਨੂੰ ਭੇਜ ਦਿੱਤਾ। ਉਹ ਅਸੀਂ ਸਾਰੀ ਘਟਨਾ ਪੜ੍ਹਦੇ ਹਾਂ। ਰਾਮ ਰਾਏ ਬੜਾ ਵਿਦਵਾਨ ਸੀ, ਬੜਾ ਸਿਆਣਾ ਸੀ, ਪਰ ਜਦੋਂ ਦਿੱਲੀ ਦਰਬਾਰ ਵਿੱਚ ਔਰੰਗਜ਼ੇਬ ਦੇ ਨਾਲ ਮੁਲਾਕਾਤ ਕਰਨ ਗਿਆ, ਔਰੰਗਜ਼ੇਬ ਦੇ ਪ੍ਰਭਾਵ ਹੇਠ ਆ ਗਿਆ। ਹੁਣ ਔਰੰਗਜ਼ੇਬ ਨੇ ਕਰਾਮਾਤਾਂ ਵੇਖਣੀਆਂ ਚਾਹੀਆਂ ਤੇ ਇਤਿਹਾਸ ਕਹਿੰਦਾ ਰਾਮ ਰਾਏ ਨੇ ਕਰਾਮਾਤਾਂ ਦਿਖਾ ਦਿੱਤੀਆਂ, ਬੜੀਆਂ ਕਰਾਮਾਤਾਂ ਕੀਤੀਆਂ। ਬਾਦਸ਼ਾਹ ਬੜਾ ਖੁਸ਼ ਹੋਇਆ। ਹੋਰ ਖੁਸ਼ਾਮਦ ਕਰਦਿਆਂ ਹੋਇਆਂ ਜਦੋਂ ਬਾਦਸ਼ਾਹ ਨੇ ਬਾਣੀ ਦੇ ਵਿੱਚੋਂ ਇੱਕ ਤੁਕ ਪੁੱਛੀ, ਜਿਹਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਬਾਣੀ ਆਸਾ ਦੀ ਵਾਰ ਵਿੱਚੋਂ ਉਹ ਆਉਂਦੀ ਹੈ, ਮਿੱਟੀ ਮੁਸਲਮਾਨ ਕੀ ਪੇੜੈ ਪਈ ਘਮਿਆਰ, ਘੜ ਭਾਂਡੈ ਇੱਟਾਂ ਕੀਆ ਜਲਦੀ ਕਰੈ ਪੁਕਾਰ।
ਔਰੰਗਜ਼ੇਬ ਨੇ ਕਿਹਾ ਵੀ ਇੱਥੇ ਮੁਸਲਮਾਨ ਸ਼ਬਦ ਕਿਉਂ ਵਰਤਿਆ ਗਿਆ? ਤੇ ਹੁਣ ਰਾਮ ਰਾਏ ਨੇ ਸੋਚਿਆ ਵੀ ਚੰਗੀ ਭਲੀ ਮੇਰੀ ਬਾਦਸ਼ਾਹ ਦੇ ਨਾਲ ਬਣੀ ਹੈ, ਮੈਂ ਕਿਉਂ ਵਿਗਾੜਨੀ? ਉਹਨੇ ਕਿਹਾ, ਬਾਦਸ਼ਾਹ ਤੁਹਾਨੂੰ ਗਲਤੀ ਲੱਗੀ, ਇੱਥੇ ਮੁਸਲਮਾਨ ਨਹੀਂ, ਇੱਥੇ ਬੇਈਮਾਨ ਸ਼ਬਦ ਹੈ। ਬਾਣੀ ਬਦਲ ਦਿੱਤੀ। ਜਦੋਂ ਇਸ ਗੱਲ ਦੀ ਖਬਰ ਸਤਵੇਂ ਪਾਤਸ਼ਾਹ ਨੂੰ ਲੱਗੀ ਤੇ ਬਚਨ ਕੀਤਾ ਸੀ, ਰਾਮ ਰਾਏ ਅੱਜ ਤੋਂ ਬਾਅਦ ਤੇਰਾ ਮੁਖ ਦਿੱਲੀ ਵੱਲ ਹੋ ਗਿਆ ਤੇ ਜਿਹੜੇ ਸਿੱਖ ਦਾ, ਜਿਹੜੇ ਪੁੱਤਰ ਦਾ ਮੂੰਹ ਦਿੱਲੀ ਵੱਲ ਹੋ ਜਾਵੇ, ਇਹਦਾ ਭਾਵ ਹੈ ਉਹਦਾ ਗੁਰੂ ਵੱਲ ਪਿੱਠ ਹੋ ਗਈ। ਹੁਣ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ, ਅੱਜ ਤੋਂ ਬਾਅਦ ਉਸੇ ਬਾਦਸ਼ਾਹ ਵੱਲ ਜਾਈਂ, ਇੱਧਰ ਤੇਰਾ ਗੁਰੂ ਘਰ ਦੇ ਨਾਲ ਕੋਈ ਸੰਬੰਧ ਨਹੀਂ। ਸਤਿਗੁਰਾਂ ਨੇ ਸਾਰੇ ਸੰਬੰਧ ਰਾਮ ਰਾਏ ਦੇ ਨਾਲੋਂ ਤੋੜ ਦਿੱਤੇ ਤੇ ਰਾਮ ਰਾਏ ਦੇ ਨਾਲੋਂ ਸਾਰੇ ਸੰਬੰਧਾਂ ਨੂੰ ਤੋੜ ਕਰਕੇ ਉਹਨੂੰ ਕੇਵਲ ਤੇ ਕੇਵਲ ਉਧਰ ਜੋਗਾ ਛੱਡ ਦਿੱਤਾ। ਹੁਣ ਉਹ ਰਾਮ ਰਾਏ ਔਰੰਗਜ਼ੇਬ ਦੇ ਅੱਗੇ ਰੋਇਆ ਵੀ ਮੈਨੂੰ ਗੁਰੂ ਘਰ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਔਰੰਗਜ਼ੇਬ ਨੇ ਉਹਨੂੰ ਦੇਹਰਾਦੂਨ ਦਾ ਇਲਾਕਾ ਦੇ ਕਰਕੇ ਤੇ ਉਧਰ ਦੀ ਜਗੀਰ ਦੇ ਨਾਲ ਨਿਵਾਜ ਦਿੱਤਾ। ਉਹ ਆਪਣਾ ਉਧਰ ਰਹਿਣ ਲੱਗ ਪਿਆ। ਸਮਾਂ ਬਤੀਤ ਹੋਇਆ। ਸਤਵੇਂ ਪਾਤਸ਼ਾਹ ਤੋਂ ਬਾਅਦ ਅੱਠਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਗੁਰਤਾ ਗੱਦੀ ਸੰਭਾਲਦੇ। ਇਧਰ ਹੁਣ ਰਾਜ ਔਰੰਗਜ਼ੇਬ ਦਾ ਹੀ ਚੱਲਦਾ ਪਿਆ। ਇਹਨੇ ਫਿਰ ਦਰਸ਼ਨ ਕਰਨ ਦੀ ਇੱਛਾ ਪ੍ਰਗਟਾਈ, ਸੁਨੇਹੇ ਭੇਜੇ ਅੱਠਵੇਂ ਪਾਤਸ਼ਾਹ ਨੂੰ ਵੀ ਮੈਂ ਦਰਸ਼ਨ ਕਰਨੇ ਚਾਹੁੰਦਾ, ਪਰ ਅੱਠਵੇਂ ਪਾਤਸ਼ਾਹ ਨੂੰ ਸਤਿਗੁਰੂ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦਾ ਬਚਨ ਸੀ ਵੀ ਇਸ ਮਲੇਸ਼ ਨੂੰ ਕਦੀ ਦਰਸ਼ਨ ਨਹੀਂ ਦੇਣੇ। ਸਤਿਗੁਰਾਂ ਨੇ ਇਨਕਾਰ ਕਰ ਦਿੱਤਾ, ਦਰਸ਼ਨ ਨਹੀਂ ਦਿੱਤੇ। ਦਿੱਲੀ ਦੀ ਧਰਤੀ ਤੇ ਗਏ, ਸੰਗਤਾਂ ਨੂੰ ਤਾਰਿਆ, ਚੇਚਕ ਦੀ ਬਿਮਾਰੀ ਦੇ ਰੋਗੀਆਂ ਦੀ ਸੇਵਾ ਕਰਦਿਆਂ ਕਰਦਿਆਂ ਇੱਕ ਦਿਨ ਜੋਤੀ ਜੋਤ ਸਮਾ ਗਏ, ਪਰ ਔਰੰਗਜ਼ੇਬ ਨੂੰ ਦਰਸ਼ਨ ਨਾ ਦਿੱਤੇ। ਸਮਾਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਆਇਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗੁਰਤਾ ਗੱਦੀ ਸੰਭਾਲਦੇ ਨੇ। ਲੰਬਾ ਸਮਾਂ ਸਤਿਗੁਰਾਂ ਨੇ ਵੱਡੀਆਂ ਯਾਤਰਾਵਾਂ ਕੀਤੀਆਂ। ਇਤਿਹਾਸ ਕਹਿੰਦਾ ਜਿੱਥੇ ਜਿੱਥੇ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਦਾਸੀਆਂ ਸਮੇਂ ਸਫ਼ਰ ਕੀਤਾ ਨਾ, ਜਿੱਧਰ ਜਿੱਧਰ ਗੁਰੂ ਨਾਨਕ ਸਾਹਿਬ ਗਏ, ਉਸ ਤੋਂ ਬਾਅਦ ਉਹਨਾਂ ਥਾਵਾਂ 'ਤੇ ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜਾਂਦੇ ਨੇ। ਉਹਨਾਂ ਥਾਵਾਂ ਨੂੰ ਫਿਰ ਜਾ ਕਰਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਸੁਰਜੀਤ ਕੀਤਾ, ਸਾਰੀਆਂ ਉਹਨਾਂ ਥਾਵਾਂ ਨੂੰ ਦੁਬਾਰਾ ਸਿੱਖੀ ਦੇ ਪ੍ਰਚਾਰ ਵਾਸਤੇ ਪ੍ਰਚੰਡ ਕੀਤਾ। ਲੰਬਾ ਸਮਾਂ ਗੁਰੂ ਨਾਨਕ ਸਾਹਿਬ ਤੋਂ ਬਾਅਦ ਜੇਕਰ ਕਿਸੇ ਗੁਰੂ ਨੇ ਸਭ ਤੋਂ ਵੱਡੀਆਂ ਯਾਤਰਾਵਾਂ ਕੀਤੀਆਂ, ਉਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤੀਆਂ। ਇਧਰ ਔਰੰਗਜ਼ੇਬ ਨੇ ਗੱਦੀ ਤੇ ਬਹਿਣ ਤੋਂ ਬਾਅਦ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ, ਆਪਣੇ ਪਰਿਵਾਰ ਦੇ ਉੱਤੇ ਵੀ ਜ਼ੁਲਮ ਕੀਤੇ। ਗਿਆਨੀ ਸੋਹਣ ਸਿੰਘ ਜੀ ਸੀਤਲ ਨੇ ਜਦੋਂ ਔਰੰਗਜ਼ੇਬ ਦੇ ਜ਼ੁਲਮਾਂ ਦਾ ਵਰਣਨ ਕੀਤਾ ਨਾ, ਤੇ ਉਹ ਲਿਖਦੇ ਕਿ ਔਰੰਗਜ਼ੇਬ ਇੰਨਾ ਬੰਦਾ ਜ਼ੁਲਮੀ ਸੀ ਕਿ ਇਹਨੇ ਆਪਣੇ ਪਿਓ ਨੂੰ ਕੈਦ ਕੀਤਾ, ਸ਼ਾਹਜਹਾਨ ਨੂੰ ਗੱਦੀ ਤੋਂ ਲਾਹ ਕਰਕੇ ਜੇਲ੍ਹ ਵਿੱਚ ਸੁੱਟ ਦਿੱਤਾ, ਧੱਕੇ ਨਾਲ ਗੱਦੀ ਤੇ ਬਹਿ ਗਿਆ। ਤੇ ਜਦੋਂ ਸ਼ਾਹਜਹਾਨ ਭੁੱਖਾ ਪਿਆਸਾ ਕਾਲ ਕੋਠੜੀ ਦੇ ਵਿੱਚ ਪਿਆ ਹੁੰਦਾ, ਜੇਲ੍ਹ ਦੇ ਵਿੱਚ ਪਿਆ ਹੁੰਦਾ, ਤੇ ਇੱਕ ਦਿਨ ਸ਼ਾਹਜਹਾਨ ਨੇ ਆਪਣੇ ਪੁੱਤਰ ਔਰੰਗਜ਼ੇਬ ਨੂੰ ਚਿੱਠੀ ਲਿਖੀ। ਕਹਿਣ ਲੱਗਾ, ਪੁੱਤਰ ਔਰੰਗਜ਼ੇਬ, ਮੈਂ ਤੈਨੂੰ ਇੱਕ ਗੱਲ ਕਹਿਣੀ ਚਾਹੁੰਦਾ, ਤੂੰ ਬੜਾ ਬਹਾਦਰ ਹੈ, ਪਰ ਪੁੱਤਰ ਤੇਰੇ ਨਾਲੋਂ ਹਿੰਦੂ ਬੜੇ ਚੰਗੇ ਨੇ। ਔਰੰਗਜ਼ੇਬ ਇਹ ਚਾਹੁੰਦਾ ਸੀ ਕਿ ਸਾਰੇ ਦੇਸ਼ ਨੂੰ ਮੁਸਲਮਾਨ ਕਰਾਂ, ਕੋਈ ਹਿੰਦੂ ਕੋਈ ਹੋਰ ਧਰਮ ਇੱਥੇ ਨਾ ਰਵੇ। ਤੇ ਸ਼ਾਹਜਹਾਨ ਕਹਿਣ ਲੱਗਾ ਵੀ ਤੇਰੇ ਨਾਲੋਂ ਹਿੰਦੂ ਬੜੇ ਚੰਗੇ, ਉਹ ਤਾਂ ਕਰਕੇ ਚੰਗੇ ਨੇ, ਉਹ ਹਿੰਦੂ ਆਪਣੇ ਮਰੇ ਹੋਏ ਮਾਂ-ਬਾਪ ਨੂੰ ਵੀ ਰੋਟੀ ਪਾਣੀ ਪੁੱਛਦੇ, ਤੇ ਤੂੰ ਮੁਸਲਮਾਨ ਹੋ ਕੇ ਆਪਣੇ ਜਿਉਂਦੇ ਪਿਓ ਨੂੰ ਹੀ ਨਹੀਂ ਪਾਣੀ ਦਾ ਘੁੱਟ ਦਿੰਦਾ ਪਿਆ। ਤੇ ਗਿਆਨੀ ਸੋਹਣ ਸਿੰਘ ਜੀ ਸੀਤਲ ਨੇ ਲਿਖਿਆ, ਔਰੰਗਜ਼ੇਬ ਨੇ ਜਵਾਬ ਦਿੱਤਾ ਵੀ ਮੇਰੇ ਕੋਲ ਇੰਨਾ ਸਮਾਂ ਨਹੀਂ ਮੈਂ ਚਿੱਠੀ ਲਿਖਾਂ, ਇਹਨੂੰ ਜਾ ਕੇ ਕਹਿ ਦਿਓ ਕਿ ਜਿਹੜੀ ਸਿਆਹੀ ਦੇ ਨਾਲ ਚਿੱਠੀਆਂ ਲਿਖਦਾ ਪਿਆ, ਇਸੇ ਸਿਆਹੀ ਦੇ ਪੀ ਕਰਕੇ ਆਪਣੀ ਪਿਆਸ ਬੁਝਾ ਲੈ, ਮੇਰੇ ਕੋਲੋਂ ਇਹਨੂੰ ਪਾਣੀ ਦੇ ਘੁੱਟ ਦੀ ਆਸ ਨਹੀਂ ਰੱਖਣੀ ਚਾਹੀਦੀ। ਸਾਫ਼ ਇਨਕਾਰ ਕਰ ਦਿੱਤਾ। ਸ਼ਾਹਜਹਾਨ ਨਿਢਾਲ ਹੋ ਕੇ ਕਾਲ ਕੋਠੜੀ ਦੇ ਵਿੱਚ ਪਿਆ ਰਹਿੰਦਾ। ਤੇ ਇਤਿਹਾਸ ਕਹਿੰਦਾ ਇੱਕ ਦਿਨ ਈਦ ਆਈ, ਈਦ ਤੇ ਮੁਸਲਮਾਨ ਇੱਕ ਦੂਜੇ ਨੂੰ ਤੋਹਫੇ ਦਿੰਦੇ। ਔਰੰਗਜ਼ੇਬ ਨੇ ਆਪਣੇ ਪਿਓ ਨੂੰ ਇੱਕ ਤੋਹਫਾ ਭੇਜਿਆ। ਉਹ ਸੋਹਣੇ ਸੁਨੀਲ ਦੇ ਕੱਪੜੇ ਦੇ ਵਿੱਚ ਢੱਕ ਕਰਕੇ ਇੱਕ ਥਾਲ ਦੇ ਵਿੱਚ ਤੋਹਫਾ ਗਿਆ। ਤੇ ਸ਼ਾਹਜਹਾਨ ਨੇ ਈਦ ਦੇ ਮੌਕੇ ਆਪਣੇ ਪੁੱਤਰ ਵੱਲੋਂ ਭੇਜਿਆ ਤੋਹਫਾ ਜਦੋਂ ਕੱਪੜਾ ਹਟਾ ਕੇ ਵੇਖਿਆ ਤੇ ਵੇਖਦਾ ਕੀ ਹੈ, ਉਸ ਥਾਲ ਦੇ ਵਿੱਚ ਉਹਦੇ ਵੱਡੇ ਪੁੱਤਰ ਦਾ ਸਿਰ ਵੱਢ ਕੇ ਔਰੰਗਜ਼ੇਬ ਨੇ ਆਪਣੇ ਪਿਓ ਵਾਸਤੇ ਘੱਲਿਆ। ਇੰਨਾ ਜ਼ੁਲਮ ਕਰਨ ਵਾਲਾ ਸੀ ਉਹ। ਤੇ ਇਤਿਹਾਸ ਇੱਕ ਇਤਿਹਾਸ ਵਿੱਚ ਘਟਨਾ ਆਉਂਦੀ ਕਿ ਜਦੋਂ ਸ਼ਾਹਜਹਾਨ ਗੱਦੀ ਤੇ ਬੈਠਾ ਸੀ ਨਾ, ਜਦੋਂ ਰਾਜ ਕਰਦਾ ਸੀ, ਤੇ ਉਹਦੇ ਦਰਬਾਰ ਵਿੱਚ ਜਦੋਂ ਵਿਚਾਰ ਗੋਸ਼ਟਾਂ ਹੁੰਦੀਆਂ ਸਨ, ਤੇ ਇੱਕ ਦਿਨ ਬਾਣੀ ਦੀ ਉਹਦੇ ਦਰਬਾਰ ਵਿੱਚ ਤੁਕ ਚੱਲੀ। ਅਸੀਂ ਆਸਾ ਦੀ ਵਾਰ ਪੜ੍ਹਦੇ ਹਾਂ, ਗੁਰੂ ਨਾਨਕ ਸਾਹਿਬ ਦੀ ਬਾਣੀ ਹੈ, ਨਦਰ ਉਭੱਠੀ ਜੇ ਕਰੈ ਸੁਲਤਾਨਾ ਘਾਉ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਹੁਣ ਗੱਦੀ ਤੇ ਬੈਠਾ ਸੀ, ਰਾਜ ਕਰਦਾ ਪਿਆ ਸੀ, ਤੇ ਇਤਿਹਾਸ ਕਹਿੰਦਾ ਵੀ ਸ਼ਾਹਜਹਾਨ ਕਹਿਣ ਲੱਗਾ ਵੀ ਇੱਦਾਂ ਨਹੀਂ ਹੁੰਦਾ, ਕਦੀ ਲੱਖਾਂ ਦਾ ਕਰੋੜਾਂ ਦਾ ਮਾਲਕ ਬੰਦਾ ਇਹੋ ਜਿਹੀ ਹਾਲਤ ਕਦੀ ਨਹੀਂ ਉਹਦੀ ਹੋ ਸਕਦੀ ਵੀ ਉਹਨੂੰ ਕੋਈ ਭੀਖ ਮੰਗੇ ਤੇ ਭੀਖ ਵੀ ਨਾ ਦਵੇ। ਕਹਿੰਦਾ ਇਹ ਗੱਲ ਗਲਤ ਹੈ।
ਇਤਿਹਾਸ ਕਹਿੰਦਾ ਇੱਕ ਦਿਨ ਸਮਾਂ ਆਇਆ ਜਿੱਦਣ ਸ਼ਾਹਜਹਾਨ ਲੱਖਾਂ ਕਰੋੜਾਂ ਦਾ ਮਾਲਕ, ਰਾਜ ਭਾਗ ਦਾ ਮਾਲਕ, ਸਾਰਾ ਕੁਝ ਉਹਦੇ ਕੋਲ ਸੀ, ਪਰ ਇੱਕ ਦਿਨ ਸਮਾਂ ਐਸਾ ਸੀ ਜਿੱਦਣ ਪਾਣੀ ਵਾਸਤੇ ਤਰਸਦਾ ਸੀ, ਪਰ ਪਾਣੀ ਦਾ ਘੁੱਟ ਆਪਣੇ ਪੁੱਤਰ ਕੋਲੋਂ ਨਾ ਮਿਲਿਆ। ਉਦਣ ਉਹਨੂੰ ਉਸ ਪੰਕਤੀ ਦੇ ਅਰਥ ਸਮਝ ਆਏ ਕਿ ਹਾਂ ਸੱਚੀ ਉਹ ਅਕਾਲ ਪੁਰਖ ਏਡਾ ਬੇਅੰਤ ਹੈ, ਜੇ ਉਹਦੀ ਨਜ਼ਰ ਪੁੱਠੀ ਹੋ ਜਾਏ ਤੇ ਉਹ ਰਾਜਿਆਂ ਨੂੰ ਭੀਖ ਮੰਗਣ ਜੋਗੇ ਵੀ ਨਹੀਂ ਛੱਡਦਾ। ਜੇ ਉਹ ਆਪਣੀ ਨਜ਼ਰ ਐਸੀ ਕਰ ਦਵੇ ਤੇ ਰਾਜੇ ਘਾਹ ਦੇ ਵਿੱਚ ਰੋਲ ਕੇ ਰੱਖ ਦਿੰਦਾ। ਔਰੰਗਜ਼ੇਬ ਨੇ ਜ਼ੁਲਮ ਕੀਤੇ, ਹੁਣ ਚਾਰੇ ਪਾਸੇ ਇਹਨੇ ਜ਼ੁਲਮ ਦੀ ਇੰਤਹਾ ਕਰ ਦਿੱਤੀ। ਜ਼ੁਲਮ ਕਰਦਿਆਂ ਕਰਦਿਆਂ ਕਸ਼ਮੀਰ ਦੀ ਧਰਤੀ ਚੁਣੀ ਹਿੰਦੂਆਂ ਨੂੰ ਖਤਮ ਕਰਨ ਦੇ ਵਾਸਤੇ। ਕਸ਼ਮੀਰ ਦੀ ਧਰਤੀ ਕਿਉਂ ਚੁਣੀ? ਉਹਦਾ ਮੁੱਖ ਕਾਰਨ ਸੀ ਕਿ ਕਸ਼ਮੀਰ ਪੜ੍ਹੇ ਲਿਖੇ ਪੰਡਤਾਂ ਦਾ ਕੇਂਦਰ ਸੀ। ਪੜ੍ਹੇ ਲਿਖੇ ਪੰਡਤ ਵਿਦਵਾਨ ਕਸ਼ਮੀਰ ਦੀ ਧਰਤੀ ਤੇ ਰਹਿੰਦੇ ਸਨ। ਜਦੋਂ ਔਰੰਗਜ਼ੇਬ ਨੇ ਵੇਖਿਆ, ਸੋਚਿਆ ਕਿ ਜੇ ਕਸ਼ਮੀਰ ਫਤਿਹ ਕਰ ਲਿਆ, ਜੇ ਪੜ੍ਹੇ ਲਿਖੇ ਪੰਡਤ ਵਿਦਵਾਨ ਮੈਂ ਆਪਣੇ ਵੱਲ ਲੈ ਆਇਆ ਤੇ ਬਾਕੀਆਂ ਨੂੰ ਲਿਆਉਣਾ ਕੋਈ ਔਖੀ ਗੱਲ ਨਹੀਂ ਹੈ, ਬਾਕੀ ਸਾਰੇ ਆਪੇ ਹੀ ਆ ਜਾਣਗੇ। ਜਦੋਂ ਪੜ੍ਹਿਆ ਲਿਖਿਆ ਵਰਗ ਮੇਰੇ ਅਧੀਨ ਹੋ ਗਿਆ, ਬਾਕੀਆਂ ਨੇ ਖੁਦ ਚੱਲੇ ਆਉਣਾ। ਉਹਨੇ ਕਸ਼ਮੀਰ ਦੇ ਅੰਦਰ ਆਪਣਾ ਇੱਕ ਜ਼ਾਲਮ ਗਵਰਨਰ ਸ਼ੇਰ ਅਫਗਾਨ ਲਾਇਆ। ਹੁਣ ਸ਼ੇਰ ਅਫਗਾਨ ਕਸ਼ਮੀਰ ਦੀ ਧਰਤੀ ਤੇ ਗਵਰਨਰ ਲਾਇਆ। ਉਹ ਰੋਜ਼ਾਨਾ ਹਜ਼ਾਰਾਂ ਹਿੰਦੂਆਂ ਨੂੰ ਮੌਤ ਦੇ ਘਾਟ ਉਤਾਰਦਾ, ਡਰਾਉਂਦਾ, ਧਮਕਾਉਂਦਾ, ਮੁਸਲਮਾਨ ਬਣਾ ਲੈਂਦਾ। ਬੜਾ ਜ਼ੁਲਮ ਹੋਇਆ। ਉਸ ਸਮੇਂ ਇੱਕ ਸ਼ਬਦ ਪ੍ਰਚਲਿਤ ਹੋਇਆ, ਸੰਸਕ੍ਰਿਤ ਦੇ ਸ਼ਬਦ ਨੇ, ਦਿੱਲੀ ਵਰੋ ਦਾ ਈਸ਼ਵਰੋ ਵਾ। ਉਹ ਕਹਿੰਦੇ ਜਿਹੜਾ ਦਿੱਲੀ ਤੇ ਤਖਤ ਤੇ ਬੈਠਾ ਹੋਇਆ ਨਾ ਔਰੰਗਜ਼ੇਬ, ਇਹ ਦਿੱਲੀ ਵਰੋ ਦਾ ਈਸ਼ਵਰੋ ਵਾ, ਇਹ ਈਸ਼ਵਰ ਹੀ ਹੈ, ਇਹ ਰੱਬ ਹੀ ਹੈ। ਹੁਣ ਜਨਮ ਤੇ ਮਰਨ ਦਾ ਕੰਮ ਰੱਬ ਦੇ ਹੱਥ ਨਹੀਂ ਹੈ, ਹੁਣ ਦਿੱਲੀ ਦੇ ਬਾਦਸ਼ਾਹ ਦੇ ਹੱਥ ਹੈ। ਜਿਹਨੂੰ ਬਾਦਸ਼ਾਹ ਚਾਹੇ ਉਹਨੂੰ ਜਨਮ ਦੇ ਸਕਦਾ, ਭਾਵ ਉਹਨੂੰ ਜ਼ਿੰਦਗੀ ਬਖਸ਼ ਸਕਦਾ ਹੈ ਉਹਦੀ, ਤੇ ਜਿਹਨੂੰ ਇਹ ਬਾਦਸ਼ਾਹ ਚਾਹੇ ਉਹਨੂੰ ਮੌਤ ਦੇ ਘਾਟ ਉਤਾਰ ਸਕਦਾ ਹੈ। ਹੁਣ ਦਿੱਲੀ ਤੇ ਤਖਤ ਤੇ ਬੈਠਾ ਹੋਇਆ ਰੱਬ ਹੀ ਬਹਿ ਗਿਆ, ਇਹ ਸਾਰਾ ਕੰਟਰੋਲ ਹੁਣ ਇਹਦੇ ਹੱਥ ਹੀ ਹੈ। ਉਹਨੇ ਇੰਨਾ ਜ਼ੁਲਮ ਕੀਤਾ, ਮੰਦਰਾਂ ਨੂੰ ਢਾਇਆ, ਮੰਦਰਾਂ ਦੀਆਂ ਮੂਰਤੀਆਂ ਨੂੰ ਮਸਜਿਦ ਦੀਆਂ ਪੌੜੀਆਂ ਵਿੱਚ ਲਗਾ ਦਿੱਤਾ ਗਿਆ। ਇਹ ਰਾਜ ਦੇ ਹੰਕਾਰ ਦੇ ਵਿੱਚ ਸਾਰਾ ਤਹਿਸ ਨਹਿਸ ਕੀਤਾ। ਹਿੰਦੂ ਦੁਖੀ ਹੋਏ, ਉਹਨਾਂ ਨੇ ਸ਼ੇਰ ਅਫਗਾਨ ਦੇ ਅੱਗੇ ਹੱਥ ਜੋੜੇ, ਭਾਈ ਸਾਨੂੰ ਮਹੀਨੇ ਕੁ ਦਾ ਟਾਈਮ ਦੇ, ਕੁਝ ਮਹੀਨਿਆਂ ਦਾ ਸਮਾਂ ਦੇ, ਅਸੀਂ ਵਿਚਾਰ ਕਰਾਂਗੇ, ਜੇ ਸਾਨੂੰ ਕੋਈ ਹੱਲ ਲੱਗ ਗਿਆ ਤੇ ਠੀਕ ਹੈ, ਨਹੀਂ ਤੇ ਤੇਰੇ ਅਸੀਂ ਆਪੇ ਗੁਲਾਮ ਹੋ ਜਾਵਾਂਗੇ। ਸ਼ੇਰ ਅਫਗਾਨ ਨੇ ਔਰੰਗਜ਼ੇਬ ਨੂੰ ਚਿੱਠੀ ਲਿਖੀ, ਕਹਿਣ ਲੱਗਾ ਗੱਲ ਬਣ ਗਈ, ਹੁਣ ਮਾਰਨ ਦੀ ਲੋੜ ਕੋਈ ਨਹੀਂ, ਹੁਣ ਇਹਨਾਂ ਨੇ ਆਪੇ ਹੀ ਸਾਡੇ ਅਧੀਨ ਆ ਜਾਣਾ, ਰਾਹ ਇਹਨਾਂ ਨੂੰ ਕੋਈ ਲੱਭਣਾ ਨਹੀਂ ਹੈ, ਹੁਣ ਇਹਨਾਂ ਨੇ ਸਾਡੇ ਅਧੀਨ ਖੁਦ ਹੀ ਹੋ ਜਾਣਾ, ਦੋ ਚਾਰ ਮਹੀਨੇ ਦਾ ਸਮਾਂ ਦੇਣ ਦੀ ਲੋੜ ਹੈ।
ਸ਼ੇਰ ਅਫਗਾਨ ਨੇ ਸਮਾਂ ਦੇ ਦਿੱਤਾ ਵੀ ਦੋ ਚਾਰ ਮਹੀਨੇ ਤੁਹਾਨੂੰ ਦਿੱਤੇ, ਜੇ ਕੋਈ ਰਸਤਾ ਲੱਭੇਗਾ ਤੇ ਠੀਕ, ਨਹੀਂ ਤੇ ਸਾਰੇ ਤੁਸੀਂ ਮੁਸਲਮਾਨ ਬਣ ਜਿਓ। ਉਹਨਾਂ ਪੰਡਤਾਂ ਨੇ ਵਿਚਾਰਾਂ ਕੀਤੀਆਂ, ਆਪਣੇ ਵੱਡੇ ਪੰਡਤਾਂ ਕੋਲ ਗਏ, ਵੱਡੇ ਜੋਗੀਆਂ ਧਨਾੜ ਪੰਡਤਾਂ ਕੋਲ ਗਏ, ਜਾ ਕੇ ਕੋਈ ਹੱਲ ਪੁੱਛਿਆ, ਹੱਲ ਨਾ ਲੱਭਾ। ਆਖਿਰ ਇੱਕ ਵਿਦਵਾਨ ਪੰਡਤ ਸੀ, ਪੰਡਤ ਦਾ ਅਸੀਂ ਨਾਂ ਪੜ੍ਹਦੇ ਹਾਂ ਪੰਡਤ ਕਿਰਪਾ ਰਾਮ। ਉਹ ਕਿਰਪਾ ਰਾਮ ਪੰਡਤ ਦੇ ਕੋਲ ਗਏ। ਕਿਰਪਾ ਰਾਮ ਪੰਡਤ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਸੀ। ਇਤਿਹਾਸ ਕਹਿੰਦਾ ਜਦੋਂ ਗੁਰੂ ਨਾਨਕ ਸਾਹਿਬ ਇਸ ਧਰਤੀ ਵੱਲ ਗਏ, ਕਸ਼ਮੀਰ ਵਾਲੇ ਪਾਸੇ, ਤੇ ਇੱਕ ਪੰਡਤ ਦੇ ਨਾਲ ਵਿਚਾਰ ਹੋਈ ਸੀ। ਪੰਡਤ ਬ੍ਰਹਮਦੱਤ ਜਿਹੜਾ ਗੱਡਿਆਂ ਦੇ ਉੱਤੇ ਗ੍ਰੰਥ ਲੱਦ ਕੇ ਆਪਣੀ ਵਿਦਵਤਾ ਦਾ ਹੰਕਾਰ ਕਰੀ ਬੈਠਾ ਸੀ। ਉਹਦਾ ਕੰਮ ਇਹ ਸੀ ਕਿ ਜਿਹਦੇ ਨਾਲ ਵਿਚਾਰ ਕਰਦਾ ਸੀ, ਜਿਹਨੂੰ ਹਰਾਉਂਦਾ ਸੀ, ਉਹਦੇ ਸਾਰੇ ਗ੍ਰੰਥ ਆਪਣੇ ਗੱਡਿਆਂ ਤੇ ਲੱਦ ਲੈਂਦਾ। ਕਈ ਗੱਡੇ, ਕਈ ਊਠ ਉਹਨੇ ਗ੍ਰੰਥਾਂ ਨਾਲ ਲੱਦੇ ਹੋਏ ਸਨ। ਇੰਨਾ ਗਿਆਨੀ ਸੀ, ਕਿਸੇ ਕੋਲੋਂ ਨਹੀਂ ਸੀ ਹਾਰਦਾ। ਜਦੋਂ ਗੁਰੂ ਨਾਨਕ ਸਾਹਿਬ ਗਏ, ਵਿਚਾਰ ਕੀਤੀ ਤੇ ਗੁਰੂ ਨਾਨਕ ਸਾਹਿਬ ਦੇ ਵਿੱਚ ਵਿਚਾਰ ਵਿੱਚ ਹਾਰ ਗਿਆ, ਚਰਨੀ ਢਹਿ ਪਿਆ। ਗੁਰੂ ਨਾਨਕ ਸਾਹਿਬ ਨੇ ਉੱਥੇ ਸ਼ਬਦ ਉਚਾਰਨ ਕੀਤਾ ਸੀ, ਪੜ ਪੜ ਗੱਡੀ ਲੱਦੀਐ, ਪਰ ਪਰ ਭਰੀਐ ਸਾਧ। ਹੁਣ ਉਸ ਪੰਡਤ ਬ੍ਰਹਮਦੱਤ ਦੀ ਅੱਗੇ ਕੁੱਲ ਚੱਲਦੀ ਹੈ, ਉਹਦੀ ਕੁੱਲ ਦੇ ਵਿੱਚੋਂ ਪੰਡਤ ਕਿਰਪਾ ਰਾਮ ਹੈ, ਗੁਰੂ ਘਰ ਦੇ ਨਾਲ ਜੁੜਿਆ ਹੋਇਆ ਹੈ, ਪਤਾ ਸਮਝ ਰੱਖਦਾ ਹੈ ਕਿ ਗੁਰੂ ਨਾਨਕ ਦੇ ਘਰ ਦੀ ਵਡਿਆਈ ਕੀ ਹੈ। ਇਹਨੇ ਸਾਰੇ ਪੰਡਤਾਂ ਨੂੰ ਕਿਹਾ ਵੀ ਜੇ ਹੁਣ ਬਚਣਾ ਚਾਹੁੰਦੇ ਆ ਤੇ ਹੱਲ ਇੱਕੋ ਹੈ, ਗੁਰੂ ਨਾਨਕ ਦਾ ਘਰ ਹੈ ਜਿਹੜਾ ਸਾਨੂੰ ਬਚਾ ਸਕਦਾ ਹੈ। ਤੇ ਵਿੱਚੋਂ ਲੋਕਾਂ ਨੇ, ਪੰਡਤਾਂ ਨੇ ਕਿਹਾ ਵੀ ਉਹ ਗੁਰੂ ਨਾਨਕ ਦਾ ਘਰ ਤੇ ਜਨੇਊ ਨੂੰ ਮੰਨਦਾ ਹੀ ਨਹੀਂ ਹੈਗਾ, ਉਹਦੇ ਨਾਲ ਤੇ ਸਾਡੀ ਸਿਧਾਂਤਾਂ ਦੀ ਸਾਂਝ ਹੀ ਕੋਈ ਨਹੀਂ। ਉਹਨੇ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣੇ ਸਮੇਂ ਦੇ ਅੰਦਰ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ ਸੀ, ਉਹ ਸਾਡੀ ਰਾਖੀ ਕਿਉਂ ਕਰੇਗਾ? ਤੇ ਪੰਡਤ ਕਿਰਪਾ ਰਾਮ ਨੇ ਹੁਣ ਬਾਣੀ ਪੜ੍ਹੀ ਹੋਈ ਸੀ, ਕਹਿਣ ਲੱਗਾ ਨਹੀਂ ਭਾਈ, ਉਹ ਗੁਰੂ ਦਾ ਘਰ ਐਸਾ, ਉਹਨਾਂ ਦਾ ਸਿਧਾਂਤ ਹੈ ਭੈ ਕਾਹੂ ਕੋ ਦੇਤ ਨੈ ਨਹਿ ਭੈ ਮਾਨਤ ਆਨ, ਨਾ ਕਿਸੇ ਨੂੰ ਡਰਾਵਾ ਦਿੰਦੇ ਨੇ ਤੇ ਜੇ ਕੋਈ ਕਿਸੇ ਨੂੰ ਡਰਾਉਂਦਾ ਹੋਏ ਤੇ ਉਹ ਡਰ ਜਰਦੇ ਵੀ ਨਹੀਂਗੇ। ਜੇ ਜ਼ੁਲਮ ਕਰਨਾ ਪਾਪ ਸਮਝਦੇ ਨੇ ਤੇ ਜ਼ੁਲਮ ਜਰੀ ਜਾਣਾ, ਆਪਣੇ ਤੇ ਸਹੀ ਜਾਣਾ, ਉਹ ਵੀ ਵੱਡਾ ਪਾਪ ਹੈ। ਉਹ ਸਾਰਿਆਂ ਪੰਡਤਾਂ ਨੂੰ ਲੈ ਕਰਕੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਆਇਆ। ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਆਣ ਕਰਕੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਅੱਗੇ ਅਰਜ਼ ਕੀਤੀ, ਬੇਨਤੀ ਕੀਤੀ, ਸਤਿਗੁਰੂ ਸਾਡੇ ਹਿੰਦੂਆਂ ਦੀ ਡੁੱਬਦੀ ਬੇੜੀ ਨੂੰ ਕੋਈ ਨਹੀਂ ਬਚਾ ਸਕਦਾ, ਕੇਵਲ ਤੁਸੀਂ ਉਹ ਸਾਡੀ ਰਾਖੀ ਕਰੋ। ਤੇ ਸਤਿਗੁਰਾਂ ਨੇ ਫਿਰ ਉਹਨੂੰ ਅੱਗੋਂ ਬਚਨ ਕੀਤਾ ਸੀ, ਪੰਡਤ ਕਿਰਪਾ ਰਾਮ ਜਾ ਕੇ ਸ਼ੇਰ ਅਫਗਾਨ ਨੂੰ, ਔਰੰਗਜ਼ੇਬ ਨੂੰ ਕਹਿ ਦੇ, ਅੱਜ ਤੋਂ ਸਾਡਾ ਆਗੂ ਗੁਰੂ ਤੇਗ ਬਹਾਦਰ ਹੈ। ਜੇ ਸਾਡਾ ਆਗੂ ਇਸਲਾਮ ਕਬੂਲ ਕਰ ਜਾਏਗਾ ਅਸੀਂ ਸਾਰੇ ਇਸਲਾਮ ਕਬੂਲ ਕਰ ਜਾਂਗੇ, ਪਰ ਜੇ ਸਾਡਾ ਆਗੂ ਨੇ ਇਸਲਾਮ ਕਬੂਲ ਨਾ ਕੀਤਾ ਤੇ ਤੂੰ ਸਾਨੂੰ ਤੰਗ ਨਹੀਂ ਕਰੇਗਾ।
ਉਹਨਾਂ ਨੇ ਜਾ ਕੇ ਸ਼ੇਰ ਅਫਗਾਨ ਨੂੰ ਦੱਸਿਆ ਵੀ ਸਾਡਾ ਆਗੂ ਗੁਰੂ ਤੇਗ ਬਹਾਦਰ ਹੈ, ਜੇ ਗੁਰੂ ਤੇਗ ਬਹਾਦਰ ਸਾਹਿਬ ਇਸਲਾਮ ਕਬੂਲ ਕਰ ਗਏ ਅਸੀਂ ਵੀ ਆ ਜਾਂਗੇ। ਸ਼ੇਰ ਅਫਗਾਨ ਨੇ ਫਿਰ ਔਰੰਗਜ਼ੇਬ ਨੂੰ ਚਿੱਠੀ ਲਿਖੀ ਵੀ ਕੰਮ ਹੋਰ ਸੌਖਾ ਹੋ ਗਿਆ, ਇੰਨਿਆਂ ਨੂੰ ਮਾਰਨ ਦੀ ਲੋੜ ਕੋਈ ਨਹੀਂ, ਇੱਕੋ ਸਾਡੇ ਕਾਬੂ ਆ ਗਿਆ, ਜੇ ਇੱਕ ਮੁਸਲਮਾਨ ਬਣਾ ਲਿਆ ਤੇ ਬਾਕੀ ਸਾਰਿਆਂ ਨੇ ਬਣ ਜਾਣਾ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਗੁਰਤਾ ਗੱਦੀ ਤੇ ਸੁਭਾਇਮਾਨ ਕਰਕੇ ਅਨੰਦਪੁਰ ਸਾਹਿਬ ਤੋਂ ਦਿੱਲੀ ਦੀ ਧਰਤੀ ਵੱਲ ਨੂੰ ਰਵਾਨਾ ਹੋਏ। ਇਹ ਲਾਲਾ ਦੌਲਤ ਰਾਏ ਇੱਕ ਹਿੰਦੂ ਰਾਈਟਰ, ਉਹਨੇ ਇੱਕ ਬੜੀ ਕਮਾਲ ਦੀ ਗੱਲ ਲਿਖੀ। ਉਹ ਕਹਿੰਦਾ ਦੁਨੀਆ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਜਦੋਂ ਕਤਲ ਹੋਣ ਵਾਲਾ ਖੁਦ ਚੱਲ ਕੇ ਕਾਤਲ ਦੇ ਕੋਲ ਜਾਂਦਾ ਪਿਆ। ਨਹੀਂ ਤੇ ਜਿਹਨੇ ਕਤਲ ਕਰਨਾ ਹੁੰਦਾ ਜਾਂ ਤੇ ਉਹ ਆਪ ਚੱਲ ਕੇ ਆਉਂਦਾ ਜਾਂ ਸਿਪਾਹੀ ਭੇਜ ਕੇ ਗ੍ਰਿਫਤਾਰ ਕਰਕੇ ਖੜਦਾ। ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਐਸੇ ਗੁਰੂ ਨੇ ਜਿਨ੍ਹਾਂ ਨੂੰ ਪਤਾ ਮੈਂ ਸ਼ਹੀਦ ਹੋਣ ਵਾਸਤੇ ਜਾਣਾ ਹੈ, ਕਤਲ ਹੋਣ ਵਾਸਤੇ ਜਾਣਾ ਹੈ, ਤੇ ਆਪ ਘਰੋਂ ਚੱਲ ਕੇ ਕਤਲ ਹੋਣ ਦੇ ਵਾਸਤੇ ਜਾਂਦੇ ਪਏ ਨੇ। ਅਨੰਦਪੁਰ ਦੀ ਪਾਵਨ ਧਰਤੀ ਤੋਂ ਤੁਰੇ, ਦਿੱਲੀ ਦੀ ਪਾਵਨ ਧਰਤੀ ਤੇ ਪੰਜ ਸਿੱਖਾਂ ਦੇ ਨਾਲ ਪਹੁੰਚਦੇ ਨੇ। ਤਿੰਨ ਸਿੱਖ ਨਾਲ ਗ੍ਰਿਫਤਾਰ ਹੁੰਦੇ ਨੇ, ਦੋ ਸਿੱਖ ਬਾਹਰ ਰਹਿੰਦੇ। ਸਤਿਗੁਰਾਂ ਦੇ ਸਿੱਖਾਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਜਿਹੜੇ ਗੁਰੂ ਨਾਨਕ ਦੇ ਘਰ ਦੇ ਵਿੱਚ ਗੁਰੂ ਨਾਨਕ ਦੀ ਸਿੱਖੀ ਨਾਲ ਪਿਆਰ ਕਰਦੇ ਸਨ, ਇਹਨਾਂ ਦੀ ਸ਼ਹਾਦਤ ਹੋਈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਹੁੰਦੀ ਹੈ, ਉਹਨਾਂ ਦਾ ਸੀਸ ਧੜ ਦੇ ਨਾਲੋਂ ਅਲੱਗ ਕੀਤਾ ਜਾਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਦੂਸਰੇ ਗੁਰੂ ਸਿੱਖ ਧਰਮ ਦੇ ਸ਼ਹੀਦ ਹੁੰਦੇ ਨੇ। ਸਤਿਗੁਰਾਂ ਦੀ ਸ਼ਹਾਦਤ ਹੁੰਦੀ। ਹੁਣ ਐਲਾਨ ਇਹ ਸੀ ਕਿ ਇਹਨਾਂ ਦੀ ਸ਼ਹੀਦੀ ਤੋਂ ਬਾਅਦ ਇਹਨਾਂ ਦਾ ਸਰੀਰ ਦਿੱਲੀ ਦੇ ਸਾਰੇ ਮੁੱਖ ਗੇਟਾਂ ਤੇ ਟੋਟੇ-ਟੋਟੇ ਕਰਕੇ ਟੰਗਿਆ ਜਾਏਗਾ। ਪਰ ਸਤਿਗੁਰਾਂ ਨੇ ਪਹਿਲਾਂ ਹੀ ਵਿਚਾਰ ਬਣਾਈ ਹੋਈ ਸੀ ਜਿਸ ਤਰੀਕੇ ਦੇ ਨਾਲ ਕਿ ਜਦੋਂ ਸ਼ਹੀਦੀ ਹੋ ਜਾਏਗੀ ਉਸ ਤੋਂ ਬਾਅਦ ਸਰੀਰ ਦੀ ਸੰਭਾਲ ਕਿਵੇਂ ਕਰਨੀ ਹੈ। ਉਹ ਸਰੀਰ ਦੀ ਸੰਭਾਲ ਕਰਨ ਵਾਸਤੇ ਭਾਈ ਜੈਤਾ ਜੀ ਤੇ ਭਾਈ ਲੱਖੀ ਸ਼ਾਹ ਵਣਜਾਰੇ ਵਰਗਿਆਂ ਨੇ ਆਣ ਕਰਕੇ ਆਪਣੀ ਇਸ ਦ੍ਰਿੜਤਾ ਦੇ ਨਾਲ ਸਤਿਗੁਰਾਂ ਦੇ ਸਰੀਰ ਦੀ ਸੰਭਾਲ ਕੀਤੀ। ਇਤਿਹਾਸ ਕਹਿੰਦਾ ਜਦੋਂ ਭਾਈ ਜੈਤਾ ਜੀ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਸੰਭਾਲਿਆ ਨਾ, ਤੇ ਪ੍ਰਿੰਸੀਪਲ ਸਤਬੀਰ ਸਿੰਘ ਜੀ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਕਿ ਜਦੋਂ ਭਾਈ ਜੈਤੇ ਨੇ ਸਿਰ ਚੁੱਕਣਾ ਸੀ ਗੁਰੂ ਤੇਗ ਬਹਾਦਰ ਸਾਹਿਬ ਦਾ, ਹੁਣ ਫੌਜਾਂ ਨੂੰ ਭੁਲੇਖਾ ਪਾਉਣ ਦੇ ਵਾਸਤੇ ਵਿਚਾਰ ਹੋਈ ਵੀ ਕਿਵੇਂ ਕੀਤਾ ਜਾਏ।
ਤੇ ਭਾਈ ਜੈਤਾ ਜੀ ਦੇ ਪਿਤਾ ਨੇ ਇਹ ਗੱਲ ਕਹੀ ਸੀ ਵੀ ਪੁੱਤਰ, ਤੂੰ ਮੇਰਾ ਸਿਰ ਵੱਢ ਕੇ ਉੱਥੇ ਰੱਖ ਦੇ, ਕੁਝ ਸਮਾਂ ਫੌਜਾਂ ਨੂੰ ਭੁਲੇਖਾ ਪਏ ਰਹੇਗਾ ਵੀ ਸਿਰ ਉੱਥੇ ਹੀ ਹੈ, ਤੇ ਉਹਨਾਂ ਨੂੰ ਇਸੇ ਭੁਲੇਖੇ ਦੇ ਵਿੱਚ ਤੂੰ ਗੁਰੂ ਸਾਹਿਬ ਦਾ ਸਿਰ ਚੁੱਕ ਕੇ ਤੇ ਅਨੰਦਪੁਰ ਵਾਲੇ ਪਾਸੇ ਚਲਾ ਜਾਈਂ। ਇਤਿਹਾਸ ਕਹਿੰਦਾ ਭਾਈ ਜੈਤਾ ਜੀ ਨੇ ਆਪਣੇ ਪਿਤਾ ਦੇ ਸਿਰ ਦੀ ਕੁਰਬਾਨੀ ਕੀਤੀ, ਆਪਣੇ ਪਿਤਾ ਦਾ ਸੀਸ ਗੁਰੂ ਤੇਗ ਬਹਾਦਰ ਸਾਹਿਬ ਦੀ ਥਾਂ ਤੇ ਰੱਖਿਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸੀਸ ਚੁੱਕ ਕੇ ਅਨੰਦਪੁਰ ਆਇਆ। ਫਿਰ ਸਤਿਗੁਰਾਂ ਨੇ ਗਲ ਦੇ ਨਾਲ ਲਾ ਕੇ ਕਿਹਾ ਸੀ, ਭਾਈ ਜੈਤਿਆ, ਤੂੰ ਆਪਣੇ ਪਿਤਾ ਦੀ ਕੁਰਬਾਨੀ ਦੇ ਕੇ ਆਇਆ ਤੇ ਇਹ ਨਾ ਸਮਝੀ ਅੱਜ ਤੋਂ ਬਾਅਦ ਤੇਰਾ ਪਿਤਾ ਕੋਈ ਨਹੀਂ, ਤੂੰ ਗੁਰੂ ਕਾ ਬੇਟਾ ਹੈ, ਗੁਰੂ ਹੀ ਤੇਰਾ ਪਿਤਾ ਹੈ। ਤੂੰ ਪਿਤਾ ਤੋਂ ਬਿਨਾਂ ਨਹੀਂ ਹੈ, ਅਨਾਥ ਨਹੀਂ ਹੈ, ਇਹ ਗੁਰੂ ਤੇਰਾ ਪਿਤਾ ਹੈ। ਗੁਰੂ ਘਰ ਦੇ ਵਿੱਚ ਅੱਜ ਤੋਂ ਬਾਅਦ ਰੰਗਰੇਟਾ ਗੁਰੂ ਕਾ ਬੇਟਾ ਬਣ ਕੇ ਵਰਤੇਗਾ। ਸਤਿਗੁਰਾਂ ਨੇ ਪਿਆਰ ਦੇ ਨਾਲ ਗਲ ਦੇ ਨਾਲ ਲਾਇਆ। ਉਧਰ ਔਰੰਗਜ਼ੇਬ ਦਾ ਰਾਜ ਦੇ ਵਿੱਚ ਤਸ਼ੱਦਦ ਹੋਰ ਵੱਧਦਾ ਗਿਆ, ਜ਼ੁਲਮ ਹੋਰ ਵੱਧਦਾ ਗਿਆ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗੁਰਤਾ ਗੱਦੀ ਤੇ ਬੈਠਦੇ ਨੇ, ਗੁਰਤਾ ਗੱਦੀ ਨੂੰ ਸੰਭਾਲਦੇ ਨੇ। ਨੌ ਸਾਲ ਦੀ ਉਮਰ ਦੇ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰਤਾ ਗੱਦੀ ਸੰਭਾਲੀ ਤੇ ਨੌ ਸਾਲ ਦੀ ਇਸ ਉਮਰ ਦੇ ਵਿੱਚ, ਤੇ ਸਮਾਂ ਵੇਖੋ ਕਿਸ ਤਰੀਕੇ ਦਾ ਹੈ, ਪਿਤਾ ਦੀ ਕੁਰਬਾਨੀ ਹੋਈ ਹੈ, ਪਿਤਾ ਸ਼ਹੀਦ ਹੋਇਆ ਹੈ, ਹਕੂਮਤ ਦੇ ਨਾਲ ਵੱਡੀ ਟੱਕਰ ਚੱਲਦੀ ਪਈ ਹੈ। ਇਸ ਸਮੇਂ ਕੌਮ ਨੂੰ ਚੰਗੀ ਅਗਵਾਈ, ਚੰਗੀ ਸੇਧ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਦਿੱਤੀ। ਤੇ ਇਸੇ ਨਫ਼ਰਤ ਦੇ ਤਹਿਤ ਜਿਹੜੀ ਨਫ਼ਰਤ ਸਮੇਂ ਦੀ ਹਕੂਮਤ ਚਲਾਉਂਦੀ ਪਈ ਸੀ, ਜਹਾਂਗੀਰ ਤੋਂ ਲੈ ਕੇ ਉਹ ਔਰੰਗਜ਼ੇਬ ਤੱਕ ਉਹ ਨਫ਼ਰਤ ਚੱਲਦੀ ਆਈ। ਉਹ ਨਫ਼ਰਤ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਫਿਰ ਸਾਰਾ ਹੀ ਪਰਿਵਾਰ ਇਹਨਾਂ ਅਗਲੇ ਦਿਨਾਂ ਦੇ ਅੰਦਰ ਸ਼ਹੀਦ ਕੀਤਾ। ਇਹ ਜਿੱਥੋਂ ਅਸੀਂ ਪਰਸੋਂ ਦੀ ਵਿਚਾਰ ਆਰੰਭ ਕੀਤੀ ਸੀ, ਇੱਕ ਸੱਚ ਦਾ ਰਾਜ ਹੈ, ਇੱਕ ਝੂਠ ਦਾ ਰਾਜ ਹੈ। ਗੁਰੂ ਨਾਨਕ ਦੇ ਘਰ ਦਾ ਰਾਜ ਸੱਚ ਦਾ ਰਾਜ ਹੈ, ਜਿਹਦੀ ਨੀਂਹ ਸੱਚ ਦੇ ਆਧਾਰ ਤੇ ਹੈ। ਇੱਥੇ ਸਦਾ ਸੱਚ ਵਰਤਦਾ ਹੈ ਤੇ ਜਦੋਂ ਸੱਚ ਕੋਈ ਆਵਾਜ਼ ਚੁੱਕਦਾ, ਸੱਚੇ ਬੰਦੇ ਕੁਝ ਖੜ੍ਹੇ ਹੁੰਦੇ ਨੇ, ਉਦੋਂ ਝੂਠਿਆਂ ਨੂੰ ਅੱਗ ਲੱਗ ਜਾਂਦੀ ਹੈ। ਉਦੋਂ ਝੂਠ ਦੇ ਜਿਹੜੇ ਬੰਦੇ ਹੁੰਦੇ ਨੇ ਉਹ ਸੱਚ ਨੂੰ ਖਤਮ ਕਰਨ ਦਾ ਯਤਨ ਕਰਦੇ ਨੇ। ਸ਼ੇਖ ਸਾਦੀ ਨੇ ਇਹ ਗੱਲ ਲਿਖੀ ਸੀ ਕਿ ਜੇ ਸੱਚ ਬੋਲਣ ਜਾਣਾ ਨਾ ਤੇ ਘਰੋਂ ਉਹ ਕੱਪੜੇ ਪਾ ਕੇ ਜਾ ਜਿਹੜੇ ਤੈਨੂੰ ਚਾਹੀਦੇ ਨਹੀਂ, ਕਿਉਂਕਿ ਪਤਾ ਹੈ ਜਦੋਂ ਤੂੰ ਸੱਚ ਬੋਲੇਗਾ ਲੋਕਾਂ ਨੇ ਜਰਨਾ ਕੋਈ ਨਹੀਂ, ਉਹਨਾਂ ਤੇਰੇ ਕੱਪੜੇ ਹੀ ਪਾੜ ਦੇਣੇ। ਉਹ ਪਾ ਕੇ ਜਾਈਂ ਜਿਹੜੇ ਤੈਨੂੰ ਚਾਹੀਦੇ ਨਹੀਂ, ਪਾਟ ਵੀ ਜਾਣ ਤੇ ਨੁਕਸਾਨ ਕੋਈ ਨਹੀਂ। ਇਸ ਕਰਕੇ ਕਹਿੰਦੇ ਜਦੋਂ ਸੱਚ ਉਘੜਦਾ ਹੈ, ਸੱਚੇ ਲੋਕ ਆਣ ਕੇ ਆਵਾਜ਼ ਚੁੱਕਦੇ ਨੇ ਤੇ ਝੂਠੇ ਰਾਜ ਕਰਨ ਵਾਲਿਆਂ ਨੂੰ ਅੱਗ ਲੱਗਦੀ ਹੈ। ਇਹਨਾਂ ਦਿਨਾਂ ਦੇ ਅੰਦਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਸੱਚੇ ਰਾਜ ਦੇ ਉਹ ਵਾਰਸਾਂ ਨੇ ਆਪਣੀਆਂ ਕੁਰਬਾਨੀਆਂ ਦੇ ਕਰਕੇ ਝੂਠ ਦੇ ਕਿਲ੍ਹਿਆਂ ਨੂੰ ਢਹਿ ਢੇਰੀ ਕਰ ਦਿੱਤਾ। ਯਤਨ ਕਰਾਂਗੇ ਅਗਲੇ ਦਿਨਾਂ ਦੇ ਅੰਦਰ ਇਸ ਤਰੀਕੇ ਨਾਲ ਅਸੀਂ ਵਿਚਾਰ ਕਰਨ ਦਾ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਸੀਸ ਬਖਸ਼ੋ, ਫਤਿਹ ਬੁਲਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।